ਦਿਹਾੜੇ ਦੇ ਉੱਪਰ ਕੀ ਕਹੋਗੇ? ਅੱਜ ਇੱਥੇ ਨਗਰ ਕੀਰਤਨ ਆ ਰਿਹਾ ਜੀ।
ਜੀ, ਅੱਜ ਸਵੇਰੇ ਫਰੀਦਕੋਟ ਤੋਂ ਸ਼ੁਰੂ ਹੋ ਕੇ ਸਾਡੇ ਇੱਥੇ ਗੋਲੇਵਾਲ ਗੁਰਦੁਆਰਾ ਸਾਹਿਬ ਤੋਂ ਅਸੀਂ ਰਿਸੀਵ ਕੀਤਾ ਹੈ ਨਗਰ ਕੀਰਤਨ ਨੂੰ। ਤੇ ਅੱਜ ਦੇ ਸ਼ਹੀਦੀ ਦਿਹਾੜੇ ਤੇ ਉਪਲਕਸ਼ 'ਚ ਸਾਡੀ ਬਹੁਤ ਇਹ ਮਾਣ ਦੀ ਗੱਲ ਹੈ ਸਾਡੇ ਲਈ ਕਿ ਸਾਨੂੰ ਇਹ ਸੁਭਾਗਿਆ ਪ੍ਰਾਪਤ ਹੋਇਆ ਕਿ ਅਸੀਂ ਨਗਰ ਕੀਰਤਨ ਦਾ ਸਵਾਗਤ ਫਿਰੋਜ਼ਪੁਰ ਵਿਖੇ ਕਰ ਰਹੇ ਹਾਂ। ਹਾਲ ਦੀ ਘੜੀ ਜਿਹੜੇ ਆਪਣੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਹੈ, ਇੱਥੇ ਮੇਨ
ਬਾਬਾ ਲੱਖਾ ਸਿੰਘ ਜੀ।
ਤੇ ਮੇਨ ਇੱਥੇ ਸਵਾਗਤ ਕੀਤਾ
ਜੋ ਉਹਨਾਂ ਵੱਲੋਂ
ਮਨਾ ਰਿਹਾ ਪੰਜਾਬ ਸਰਕਾਰ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਹੁਤ ਵੱਡਾ ਬਲੀਦਾਨ ਸੀ ਉਹਨਾਂ ਦਾ ਔਰ ਉਹਨਾਂ ਦੀ ਕਿਰਪਾ ਦੇ ਸਿਰ ਤੇ ਹੀ ਸਰਕਾਰਾਂ ਚੱਲਦੀਆਂ, ਉਹਨਾਂ ਦੀ ਕਿਰਪਾ ਦੇ ਸਿਰ ਤੇ ਹੀ ਸਾਰੇ ਕੰਮਕਾਰ ਕਰਦੇ ਆ ਔਰ ਉਹਨਾਂ ਨੇ ਪੂਰੀ ਦੁਨੀਆ ਲਈ ਇੱਕ ਮਿਸਾਲ ਨੇ ਕਿ ਜਿਨ੍ਹਾਂ ਨੇ ਆਪਣੀ ਸ਼ਹਾਦਤ ਦੇ ਕੇ ਤੇ ਧਰਮ ਨੂੰ ਬਚਾਇਆ। ਸੋ ਅਸੀਂ ਸਾਰੇ ਉਹਨਾਂ ਦੀ ਕੁਰਬਾਨੀ ਨੂੰ ਨਮਨ ਕਰਦੇ ਹਾਂ, ਸਿਰ ਝੁਕਾਉਂਦੇ ਹਾਂ ਔਰ 350 ਸਾਲਾ ਜਿਹੜਾ ਅੱਜ ਦਿਹਾੜਾ, ਉਹਦੇ ਇਵਜ ਦੇ ਵਿੱਚ ਜਿਹੜਾ ਆ ਵਿਸ਼ਾਲ ਨਗਰ ਕੀਰਤਨ ਸਾਹਿਬ ਆ ਰਹੇ ਆ ਔਰ ਸਾਰੇ ਉਹਨਾਂ ਦੇ ਸਵਾਗਤ ਲਈ ਖੜ੍ਹੇ ਆ।
ਸਰ, ਨਗਰ ਕੀਰਤਨ ਕਿੱਥੋਂ ਲੈ ਕੇ ਕਿੱਥੋਂ ਤੱਕ?
ਫਰੀਦਕੋਟ ਤੋਂ ਚੱਲੇ ਆ ਜੀ ਅੱਜ ਔਰ ਫਿਰੋਜ਼ਪੁਰ ਸਿਟੀ ਚੋਂ ਹੁੰਦਾ ਹੋਇਆ ਇਹ ਵਾਇਆ ਮੋਗਾ, ਲੁਧਿਆਣੇ ਇਹਨਾਂ ਦਾ ਰਾਤ ਨੂੰ ਸਟੇ ਆ। ਇਹਨਾਂ ਨੇ ਆਨੰਦਪੁਰ ਸਾਹਿਬ ਪਹੁੰਚਣਾ।
ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ?
ਦੇਖੋ, ਹਿੰਦ ਦੀ ਚਾਦਰ ਮਹਾਨ ਗੁਰੂ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਨਾਲ ਸ਼ਹੀਦੀ ਪ੍ਰਾਪਤ ਕਰਨ ਵਾਲੇ ਭਾਈ ਮਤੀ ਦਾਸ, ਭਾਈ ਮਨੀ ਦਾਸ ਤੇ ਭਾਈ ਦਿਆਲਾ ਜੀ ਦੇ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ 350 ਸਾਲਾ ਪੰਜਾਬ ਸਰਕਾਰ ਵੱਲੋਂ ਬੜੇ ਹੀ ਉਤਸ਼ਾਹ ਦੇ ਨਾਲ ਧਾਰਮਿਕ ਸਮਾਗਮ ਜਿਹੜੇ ਆ ਕਰਵਾਏ ਜਾ ਰਹੇ ਨੇ। ਉਸੇ ਹੀ ਲੜੀ ਦੇ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਜੋ ਫਰੀਦਕੋਟ ਤੋਂ ਚੱਲ ਕੇ ਫਿਰੋਜ਼ਪੁਰ ਪਹੁੰਚ ਰਿਹਾ, ਉਹਦੇ ਵਿੱਚ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਸਰਕਾਰੀ ਜਿਹੜੀਆਂ ਸੰਸਥਾਵਾਂ ਨੇ, ਉਹ ਅੱਜ ਇਸ ਨਗਰ ਕੀਰਤਨ ਦੇ ਸਵਾਗਤ ਦੇ ਲਈ ਖੜੀਆਂ ਨੇ। ਸਾਡੇ ਸਕੂਲੀ ਬੱਚਿਆਂ ਦਾ ਬੈਂਡ ਹੈ, ਐਨਸੀਸੀ ਦੇ ਬੱਚੇ ਹੈ ਤੇ ਹੋਰ ਧਾਰਮਿਕ ਜਿਹੜੇ ਸ਼ਬਦ ਵਗੈਰਾ ਗਾ ਕੇ ਬੱਚੇ ਜਿਹੜੇ ਨੇ ਉਹ ਨਗਰ ਕੀਰਤਨ ਦਾ ਸਵਾਗਤ ਕਰ ਰਹੇ ਨੇ। ਔਰ ਸਾਡੇ ਜਿਹੜੇ ਅਧਿਆਪਕ ਸਾਹਿਬਾਨ ਨੇ, ਬੱਚਿਆਂ ਨੂੰ ਮਹਾਨ ਗੁਰੂ ਤੇਗ ਬਹਾਦਰ ਜੀ ਦੇ ਤੇ ਉਹਨਾਂ ਦੇ ਜਿਹੜੇ ਨਾਲ ਸ਼ਹਾਦਤ ਪ੍ਰਾਪਤ ਕਰਨ ਵਾਲੇ ਉਹਨਾਂ ਦੇ ਸੇਵਕ ਨੇ ਭਾਈ ਮਤੀ ਦਾਸ, ਭਾਈ ਮਨੀ ਦਾਸ ਤੇ ਦਿਆਲਾ ਜੀ ਦੇ, ਉਹਨਾਂ ਦੇ ਜੀਵਨ ਬਾਰੇ ਵੀ ਬੱਚਿਆਂ ਨੂੰ ਜਿਹੜੀ ਆ ਉਹ ਜਾਣਕਾਰੀ ਦਿੱਤੀ ਜਾ ਰਹੀ ਹੈ।
300 ਸਾਲਾ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਹਾਂ, ਜਿਹੜੇ ਸਾਡੇ ਲਈ ਬੜੇ ਫਖਰ ਤੇ ਮਾਣ ਵਾਲੀ ਗੱਲ ਹੈ, ਜਿਹੜਾ ਗੁਰੂ ਸਾਹਿਬ ਦਾ 350 ਸਾਲਾ ਦਿਵਸ ਮਨਾਇਆ ਜਾ ਰਿਹਾ। ਇਹਦੇ ਤੇ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ ਪ੍ਰੋਗਰਾਮ ਉਲੀਕੇ ਗਏ ਨੇ, ਜਿਨ੍ਹਾਂ ਵਿੱਚ ਵੱਖ-ਵੱਖ ਥਾਵਾਂ ਤੋਂ ਸ਼ੁਰੂ ਹੋ ਕੇ ਨਗਰ ਕੀਰਤਨ ਜਿਹੜੇ ਨੇ ਉਹ ਵੀ ਅਨੰਦਪੁਰ ਸਾਹਿਬ ਲਈ ਪਧਾਰ ਰਹੇ ਨੇ। ਤੇ ਅੱਜ ਸਾਡੇ ਕੋਲ ਇੱਥੇ ਫਿਰੋਜ਼ਪੁਰ ਵਿੱਚ ਇੱਕ ਨਗਰ ਕੀਰਤਨ ਜਿਹੜਾ ਉਹਨਾਂ ਦਾ ਆਵੇਸ਼ ਹੋਇਆ, ਉਹ ਜਿਹੜਾ ਕਿ ਫਰੀਦਕੋਟ ਤੋਂ ਚੱਲਿਆ ਤੇ ਹੁਣ ਸਾਡੇ ਕੋਲ ਗੋਲੇਵਾਲ ਜਿਹੜਾ ਰਸਤੇ 'ਚ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ, ਉੱਥੋਂ ਤੱਕ ਪਹੁੰਚ ਗਿਆ। ਹੋਪਫੁਲੀ ਅੱਧੇ ਪੌਣੇ ਘੰਟੇ 'ਚ ਸਾਡੇ ਕੋਲ ਆ ਜਾਏਗਾ। ਤੇ ਅਸੀਂ ਆਪਣੇ ਵੱਲੋਂ ਪੂਰੀ ਸ਼ਰਧਾ ਨਾਲ ਜਿਹੜੀਆਂ ਸਾਰੀਆਂ ਤਿਆਰੀਆਂ ਕੀਤੀਆਂ, ਜੋ ਵੀ ਮਤਲਬ ਅਸੀਂ ਤਿਲ ਫੁੱਲ ਜਾਂ ਵੱਧ ਤੋਂ ਵੱਧ ਅਸੀਂ ਜਿਹੜੀ ਸੇਵਾ ਕਰ ਸਕਦੇ ਸੀ ਐਡਮਿਨਿਸਟ੍ਰੇਸ਼ਨ ਵੱਲੋਂ, ਲੋਕਾਂ ਵੱਲੋਂ, ਲੋਕਾਂ ਦਾ ਸਹਿਯੋਗ ਨਾਲ ਅਸੀਂ ਆਪਣੇ ਵੱਲੋਂ ਸਾਰੀਆਂ ਜਿਹੜੀਆਂ ਤਿਆਰੀਆਂ ਨੇ ਪ੍ਰੋਪਰ ਕੀਤੀਆਂ ਨੇ।
ਸਰ, ਇਸ ਦੇ ਸਕੂਲੀ ਬੱਚਿਆਂ ਨੇ, ਕਿੰਨੇ ਸਕੂਲੀ ਬੱਚਿਆਂ ਨੇ ਭਾਗ ਲਿਆ ਇਸ ਸੇਵਾ ਨੂੰ?
ਅਸੀਂ ਸਕੂਲਾਂ ਵਾਲਿਆਂ ਨੂੰ ਸਿਰਫ ਇੱਕ ਜਨਰਲ ਆਫਰ ਦਿੱਤੀ ਸੀ ਵੀ ਜਿੰਨੇ ਤੁਸੀਂ ਬੱਚੇ ਭੇਜ ਸਕਦੇ ਹੋ ਭੇਜੋ। ਤੇ ਮੇਰੇ ਮੁਤਾਬਕ 1000 ਤੋਂ ਲੈ ਕੇ 1200 ਜਿਹੜੇ ਆ ਵੱਖ-ਵੱਖ ਸਕੂਲਾਂ ਤੋਂ ਬੱਚੇ ਆਏ ਨੇ, ਜਿਨ੍ਹਾਂ ਕੋਲੋਂ ਅਸੀਂ ਗੁਰੂ ਮਹਾਰਾਜ ਦੇ ਜਿਹੜੇ ਨੇ ਬਸ ਉਹਨਾਂ ਨੂੰ ਫੁੱਲ ਜਿਹੜੇ ਆ ਉਹ ਜਿਹੜੇ ਨੇ ਉਹ ਭੇਂਟ ਕਰਾਵਾਂਗੇ। ਤੇ ਮਤਲਬ ਇੱਕ ਸਤਿਕਾਰ ਵਜੋਂ ਅਸੀਂ ਇਹ ਸਾਰੇ ਜਿਹੜੇ ਨੇ ਬੱਚੇ ਇਹਨਾਂ ਨੂੰ ਬੁਲਾਇਆ।